ਪਾਸੇ ਮੋਰ ਦਨ ਦੇ ਚਲੋ ਚਲੋ ਸ਼ਾਬਾਸ਼ ਨਾਰੀ ਲਾਇਆ ਕਰੋ ਜਿੰਦਾਬਾਦ ਮੁਰਦਾਬਾਦ ਚਲੋ ਸ਼ਾਬਾਸ਼ ਸੋ ਆਮ ਕਰਨ ਦੇ ਲੋਕਾਂ ਧੀਆਂ ਧੀਆਂ ਪੁੱਤਾਂ ਚ ਵੀ ਬਹੁਤ ਟੈਲੈਂਟ ਹੈ ਆਪਾਂ ਮੌਕਾ ਤਾਂ ਮਿਲੇ ਨਾ ਹੁਣ ਮੌਕਾ ਮਿਲ ਰਿਹਾ ਤਾਂ ਸਾਰੇ ਮੰਤਰੀ ਸਹਿਬਾਨ ਸਾਡੇ ਸਾਡੇ ਅਫਸਰ ਸਹਿਬਾਨ ਸਾਰੇ ਬੈਠੇ ਨੇ ਸਬੰਧਤ ਵਿਭਾਗਾਂ ਦੇ ਸਾਰੇ ਇਹ ਮਿਹਨਤਾਂ ਕਰਦੇ ਨੇ ਫਿਰ ਕਿਸ ਕੇਸ ਲੜਨ ਵੀ ਕਈ ਵਾਰੀ ਕੋਰਟ ਜਾਣਾ ਪੈਂਦਾ ਇਹਨਾਂ ਨੂੰ ਵੀ ਆਪ ਮੈਂ ਕੋ ਵੱਲੋਂ ਸੋ ਟੀਮ ਐਫਰਟ ਹੈ ਕੋਈ ਇਹ ਨਾ ਕਹੋ ਕਿ ਕਲਾ ਭਗਵੰਤ ਮਾਨ ਕਰ ਰਿਹਾ ਮੈਂ ਮੈਂ ਤਾਂ ਸਿਰਫ ਇਹ ਕਹਿਣਾ ਕਿ ਅਸੀਂ ਇਸ ਧਰਤੀ ਸਾਡੀ ਇੰਨੀ ਸੁਲੱਖਣੀ ਹੈ ਇੰਨੀ ਭਾਗਾਂ ਵਾਲੀ ਹੈ ਕਿ ਇਸ ਧਰਤੀ ਤੇ ਆ ਕੇ ਕੋਈ ਭੁੱਖਾ ਨਹੀਂ ਮਰ ਸਕਦਾ ਚਾਹੇ ਭਾਰੂ ਆਇਆ ਹੋਵੇ ਪਰਦੇਸੀ ਹੋਵੇ ਜੋ ਮਰਜੀ ਹੋਵੇ ਇਹ ਧਰਤੀ ਕਿਸੇ ਨੂੰ ਭੁੱਖਾ ਨਹੀਂ ਮਾਰਦੀ ਇਹ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ ਇੱਥੇ ਹੱਕ ਨਹੀਂ ਮਾਰੇ ਜਾ ਸਕਦੇ ਕਿਸੇ ਦੇ ਇਹ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਧਰਤੀ ਹੈ ਪੀਰਾਂ ਫਕੀਰਾਂ ਪਗੰਬਰਾਂ ਦੀ ਧਰਤੀ ਹੈ ਸੋ ਹੁਣ ਤੁਸੀਂ ਦੇਖ ਰਹੇ ਹੋਵੋਗੇ ਪਿਛਲੇ 10 ਦਿਨਾਂ ਤੋਂ ਸਿਲਸਿਲਾ ਚੱਲ ਰਿਹਾ ਹੈ ਸਾਡੇ ਮੁੰਡੇ ਜਿਹੜੇ ਬਾਹਰ ਗਏ ਉਹਨਾਂ ਨੂੰ ਇੱਧਰੋਂ ਵਾਪਸ ਭੇਜ ਰਹੇ ਹੈ ਉਹਨਾਂ ਨੂੰ ਵੀ ਮੈਂ ਗਿਆ ਸੀ ਅੰਮ੍ਰਿਤਸਰ ਮਿਲਣ ਤੇ 60 60 70 70 ਲੱਖ ਰੁਪਈਆ ਲੱਗਿਆ ਜ਼ਮੀਨਾਂ ਵੇਚ ਗਿਆ ਤੇ ਫਿਰ ਵੀ ਮੌਤ ਦੇ ਮੂੰਹ ਰਾਹੀਂ ਲੰਗਣਾ ਉਹ ਜਿਹੜਾ ਉਹ ਜੰਗਲਾਂ ਜੰਗਲਾਂ ਵਿੱਚ ਦੀ ਸਮੁੰਦਰਾਂ ਵਿੱਚ ਦੀ ਕੋਈ ਬਹੁਤ ਵੱਡੀ ਉਹ ਮਜਬੂਰੀ ਹੋਊਗੀ ਜਿਹੜੇ ਘਰੋਂ ਕਿਸੇ ਨੇ ਪੈਰ ਪਟਿਆ ਹੋਊਗਾ ਤਾਂ ਇਸੇ ਕਰਕੇ ਮੈਂ ਬਹੁਤ ਸਿਰ ਪਹਿਲਾਂ ਕੈਸਟਾ ਸੀਰੀਜ਼ ਦੇ ਵਿੱਚ ਵੀ ਇਹੀ ਕਹਿੰਦਾ ਸੀਗਾ ਕਿ ਜੇ ਉਹਨਾਂ ਕੋਲ ਹੀ ਜਾਣਾ ਸੀ ਗੋਰੀਆਂ ਕੋਲ ਹੀ ਫਿਰ ਉਹਨਾਂ ਨੂੰ ਕੱਢਣ ਵਾਸਤੇ ਸ਼ੀਦਿਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਕਰਤਾਰ ਸਿੰਘ ਸਰਾਭਾ ਲਾਲਾ ਲਾਜਪਤਰਾ ਇਹ ਵਰਗੇ ਫਿਰ ਅਸੀਂ ਇਹ ਜਿਹੇ ਹੀਰੇ ਕਾ ਉਮਰ ਵਾਲੇ ਫਿਰ ਜੇ ਜਾਣਾ ਤਾਂ ਉਹਨਾਂ ਕੋਲ ਹੀ ਸੀ ਫਿਰ ਫਿਰ ਉਹਨਾਂ ਨੂੰ ਇੱਥੇ ਰੱਖ ਲੈਂਦੇ ਉਹਨਾਂ ਨੂੰ ਇੱਥੇ ਰੱਖ ਲੈਂਦੇ ਫਿਰ ਕਾਦੇ ਬਾਅਦ ਤੇ ਲੜਾਈਆਂ ਲੜੀਆਂ ਗਦਰ ਹੋਏ ਫਾਂਸੀਆ ਤੇ ਚੜੇ ਇਸ ਗੱਲ ਇਸ ਗੱਲ ਵਾਸਤੇ ਸਾਡਾ ਮੁਲਕ ਹੈ ਜੀ ਅਸੀਂ ਆਪਦੇ ਫੈਸਲੇ ਆਪ ਕਰਿਆ ਕਰਾਂਗੇ ਉਹ ਫੇਰ ਉਹਦੋਂ ਭੱਜਣ ਲੱਗ ਗਏ ਜੀ ਉਹ ਫੈਸਲੇ ਆਪ ਆਪਣੇ ਹੱਕ ਚ ਕਰਨ ਲੱਗ ਗਏ ਜਿਹੜੇ ਆਉਂਦੇ ਰਹੇ ਆਪਣੇ ਕੋਲ ਇੱਕ ਗੱਲ ਤੋਂ ਤੱਕ ਟੁਕ ਟੁਕ ਮੈਨੂੰ ਬਹੁਤ ਦੁੱਖ ਹੋਇਆ ਹਰ ਰੋਜ਼ ਮੈਂ ਕੁਝ ਨਾ ਕੁਝ ਨਵਾਂ ਦੇਖਦਾ ਰਹਿਣਾ ਲੀਡਰ ਆਪਣੇ ਕੋਲੇ ਆਉਂਦੇ ਨੇ ਪਿੰਡਾਂ 'ਚ ਤੂੰ ਮੇਰੇ ਆਂ ਭਾਈ ਤੇ ਉਹ ਕਹਿੰਦਾ ਹਾਂ ਜੀ ਬੱਗਰਦੇਵ ਦੇ ਨਾਲ ਆਪਣੀ ਲੱਗਦੀ ਐ ਕੋਈ ਨਹੀਂ ਕਰਦੇ ਤਾਂ ਤੂੰ ਆ ਸਰਕਾਰ ਆ ਲੈਣੇ ਪਰਚਾ ਪਾਵਾਂਗੇ ਗੁਰਦੇਵ ਤੇ ਚਲੋ ਜੀ ਉਹ ਲੜਾ ਤੇ ਆਪਸ ਇੱਕ ਦੂਜੇ ਦੇ ਭੋਗਤੇ ਨਹੀਂ ਜਾਂਦੇ ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ ਤੇ ਫਲਾਨਿਆਂ ਦੀ ਦੂਜੀ ਪਾਰਟੀ ਦਾ ਆਪਦੇ ਵਹਾਂ ਤੇ ਕੋਈ ਹੈਗਾ ਕੋਈ ਰਹਿ ਗਿਆ ਸੀ ਕੱਲ ਮੈਂ ਐ ਨਹੀਂ ਸੀ ਬਸ ਉੱਥੇ ਮੈਨੂੰ ਬੁਲਾਉਂਦੇ ਨਹੀਂ ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਆਇਆ ਇੱਥੇ ਮੁਬਾਰਕਾ ਹੋਣ ਤੁਹਾਨੂੰ ਤੁਹਾਡੇ ਖਵਾ ਕਰੇ ਖੁਸ਼ੀ ਦਾ ਮੌਕਾ ਹੈ ਪਰ ਘਟੋ ਘਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ ਹੈ ਕੋਈ ਲੈ ਲਾ ਕੇ ਨੂੰ ਮੈਨੂੰ ਸਮਝ ਦਿਓ ਲੋਕਾਂ ਨੂੰ ਚਿੜੀਆਂ ਕੀੜੇ ਮਕੌੜੇ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਇਤਰਾਜ਼ ਨਹੀਂ ਕਰਦਾ ਕਰੋ ਪਰ ਕਿ ਟੁਕੜੇ ਇੱਥੇ ਦੇਖ ਲਓ ਕਿ ਤੁਹਾਡੇ ਪਿੱਛੇ ਲੋਕ ਡਾਂਗਾ ਚੱਕੀ ਫਿਰਦੇ ਆ ਤੁਸੀਂ ਲੜਾ ਕੇ ਆਏ ਉਹਨਾਂ ਨੂੰ ਸুইস ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਕਿ ਆਪ ਮਰੇ ਬਿਨਾਂ ਕੋਈ ਸੁਰਗ ਘਰ ਨਹੀਂ ਜਾਂਦਾ ਜੀ ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਜੀ ਆਪਾਂ ਨੂੰ ਆਪ ਆਪਣੀਆਂ ਸਰਕਾਰਾਂ ਆਪਦੇ ਵਰਗੇ ਲੋਕ ਲੈ ਕੇ ਆਓ ਆਪਦੇ ਹੱਥ ਸੱਚ ਨਿਜ਼ਾਮ ਆਪਦੇ ਹੱਥ ਸਿਸਟਮ ਲਾਓ ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਹਾਂ ਹੁਣ ਸਾਡੇ ਤੇ ਰਹਿਮ ਕਰਨਗੇ ਜਦੋਂ ਹਈ ਨਹੀਂ ਰਹਿਮ ਉਹਨਾਂ ਦੇ ਆ ਕਿੰਨੇ ਪਿਆ ਹੋਏ ਨੇ ਪਿਛਲੇ ਕਈ ਦਿਨਾਂ ਚ ਕੋਈ ਨਹੀਂ ਹੋਣਾ ਇਹੋ ਜਿਹਾ ਵੀ ਆਪਾਂ ਨੂੰ ਤਾਂ ਐ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ ਵਿੱਚ ਮਿਲ ਗਏ ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ ਇਹ ਤਾਂ ਇੱਕ ਦੂਜੇ ਤੇ ਥਾਪੜੋ ਥਾਪੜੀ ਹੋਣਗੇ ਪਰ ਨਾ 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 ਬੜਾ ਸੋਹਣ ਸੋਹਣਾ ਕੱਪੜੇ ਪਾਗਾ ਆ ਜੱਪੀਆ ਤੂੰ ਕਿੰਨੇ ਅਗ ਨੂੰ ਬੁੱਧੂ ਬਣਾਇਆ ਮੈਂ ਇੰਨਿਆਂ ਨੂੰ ਮੈਂ ਇੰਨੇ ਸਾਲ ਮੈਂ ਵੀ ਬਣਾਇਆ ਵਾ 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 ਹੱਦ ਆਇਆ ਦੇਖਿਆ ਸੀ ਨਾ ਮੈਂ ਜੁਰਤੇ ਨਹੀਂ ਬੋਲਦਾ ਨਾ ਤੁਹਾਨੂੰ ਕਿਵੇਂ ਲੱਗਿਆ ਸੀ ਨਾ ਉਦੋਂ ਇਹ ਦੱਸੋ ਇਹ ਕਮਾਲ ਹੈ ਆਪਾਂ ਆਪਣੇ ਫੁੱਫੜ ਲੜਿਆ ਹੋਵੇ ਨਾ ਆਪਾਂ ਬੁਲਾਉਂਦੇ ਨੂੰ ਬੈਜ ਵੀ ਨਹੀਂ ਯਾਰ ਪਰ ਵਾਕੀ ਗੁੱਸੇ ਹੋ ਜਾਣਗੇ ਯਾਰ ਛੱਡ ਪਰੇ ਫਿਰ ਕਹਿੰਦੇ ਨਹੀਂ ਤਰਾਇ ਨਹੀਂ ਤੀ ਤਾਂ ਉੱਪਰ ਉੱਠ ਕੇ ਆ ਗਮ ਤੇ ਸਾਨੂੰ ਥੱਲੇ ਲਈ ਲਈ ਫਿਰ ਤੇ ਸਾਨੂੰ ਵੀ ਠਾ ਲਉ ਤਾਂ ਫਿਰ ਐਨਾ ਗੱਲਾਂ ਕਰਕੇ ਮੈਨੂੰ ਲੱਗਦੇ ਨੇ ਮੈਨੂੰ ਇਹ ਤਾਂ ਬੋਲਾ ਸੱਚ ਬੋਲਦਾ ਯਾਰ ਮੈਂ ਬੋਲੂਗਾ ਮੈਂ ਤਾਂ ਮੈਨੂੰ ਬੋਲੂ ਸੋ ਇਸ ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਵਰਤਾ ਤੇ ਭੁੱਖੜਤਾਲਾਂ ਤੇ ਬੈਠੀ ਹੋਵੇ ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹਨਾਂ ਦੇ ਗੁਰਚਰਲੇ ਉਡਾਈ ਜਾਂਦੇ ਹੋਣ ਇਹਨਾਂ ਦੀ ਵੀਡੀਓ ਇਹੋ ਜਿਹੀ ਆਉਂਦੀ ਹੁਣ ਫਿਰ ਲੋਕਾਂ ਨੂੰ ਦੁੱਖ ਹੁੰਦਾ ਮਹਾਤਮਾ ਗਾਂਧੀ ਜੀ ਉਹਨਾਂ ਕੋਲੇ ਕੁਰਤੀਆਂ ਦੀ ਕਮੀ ਨਹੀਂ ਸੀ ਬੇਰ ਕੋਈ ਕੁਰਤੇ ਨਹੀਂ ਹੈਗੇ ਸੀ ਟਾਟਾਜ਼ ਬਿਰਲਾ ਜੋ ਉਸ ਵੇਲੇ ਬਹੁਤ ਵੱਡ ਫੰਡਿੰਗ ਕਰਦੇ ਸੀਗੇ ਆਜ਼ਾਦੀ ਦੇ ਸੰਘਰਸ਼ ਚ ਪਰ ਮਹਾਤਮਾ ਗਾਂਧੀ ਨੂੰ ਪਤਾ ਸੀ ਨਾ ਜੀ ਕਿ 80% ਦੇਸ਼ਵਾਸੀਆਂ ਦੇ ਤਨ ਤੇ ਕਪੜਾ ਹੈ ਨਹੀਂ ਤਾਂ ਉਹਨਾਂ ਨੇ ਆਪਣਾ ਕੁਰਤਾ ਉਤਾਰ ਦਿੱਤਾ ਸੀ। ਕਿ ਇਹ ਸਿੰਬੋਲਿਕ ਮੈਸੇਜ ਦਿੱਤਾ ਵੀ ਅਸੀਂ ਵੀ ਤੁਹਾਡੇ ਵਰਗਿਆਂ ਕੋਈ ਗੱਲ ਨਹੀਂ। ਸੁੱਕਾ ਟੁਕੜ ਜੇ ਤੁਸੀਂ ਲੋਕਾਂ ਦਾ ਦੁੱਖ ਹਸਾਰ ਨਹੀਂ ਸਕਦੇ ਉਹਨਾਂ ਦੁੱਖ ਦੁੱਖ ਵਰਗਾ ਮੂੰਹ ਤਾਂ ਬਣਾ ਲਓ। ਵੀ ਹਾਂ ਯਾਰ ਤੁਹਾਡੇ ਨਾਲ ਜੇ ਖੁਸ਼ੀ ਨਹੀਂ ਦੇ ਸਕਦੇ ਘਟੁਕਟ ਤੰਗਤਾ ਨਾ ਕਰੋ। ਸੋ ਇਸ ਕਰਕੇ ਮੈਂ ਬਹੁਤ ਅਬਜ਼ਰਵ ਕਰਦਾ ਚੀਜ਼ਾਂ ਨੂੰ ਰੋਜ਼ ਪਰ ਤੁਸੀਂ ਵੀ ਬਹੁਤ ਅਬਜ਼ਰਵ ਕਰਦੇ ਆ ਪਬਲਿਕ ਬਹੁਤ ਵੱਡੀ ਹੈ ਜੀ ਤੁਸੀਂ ਵੀ ਜਦੋਂ ਆਉਣਗੇ ਤੁਹਾਡੇ ਕੋਲ ਤੁਸੀਂ ਪੁੱਛੋਗੇ ਭਾਈ ਵੀ ਐਨੇ ਸਾਲ ਤਾਂ ਤੁਹਾਡੇ 30 ਹੋਰ ਚੀ ਲੰਘ ਗਏ ਸਾਡੇ ਉਦੋਂ ਕਿਉਂ ਨਹੀਂ ਹੋਇਆ ਫਿਰ ਕੰਮ ਇਹ ਕਈਆਂ ਦਾ ਕੰਮ ਹੀ ਇਹ ਹੈ ਟੜਕੀ ਉੱਠ ਕੇ ਮੈਨੂੰ ਗੱਲ ਦੇਣ ਲੱਗ ਜਾਂਦੇ ਮੈਂ ਪਤਾ ਨਹੀਂ ਕੀ ਮਾੜਾ ਕਰਦਾ ਮਤਲਬ ਪੜਦਾ ਟੜਕੀ ਉੱਠ ਕੇ ਚੱਲੋ ਜੀ ਮੈਨੂੰ ਗੱਲਾਂ ਅੱਛਾ ਚੱਲੋ ਦੇ ਦਿਨ ਦੇ ਦਿਜੋ ਕੀ ਫਰਕ ਫਿਰ ਜੋ ਉਹ ਖਲੀਚੇ ਸਿਰ ਦਿੱਤਾ ਫਿਰ ਮੋਲਿਆਂ ਦਾ ਕੀ ਡਰ ਠੀਕ ਹੈ ਨਾ ਜਿਨੇ ਚਿਰ ਪਬਲਿਕ ਜਿਨੇ ਚਿਰ ਲੋਕ ਜਿਨੇ ਚਿਰ ਪੰਜਾਬੀ ਮੇਰੇ ਨਾਲ ਨੇ ਮੈਨੂੰ ਕੋਈ ਇਹਦੇ ਨਾਲ ਪਰਖ ਨਹੀਂ ਬੰਦਾ ਜੋ ਮਰਜੀ ਕਹੀਓ ਇਹ ਤਾਈਓ ਹੀ ਕੱਢਦੇ ਆ ਗਾਲਾਂ ਜਾਂ ਮੈਨੂੰ ਮਾੜਾ ਚੰਗਾ ਬੋਲਦੇ ਆ ਵੀ ਜਿਹੜੀਆਂ ਕੁਰਸੀਆਂ ਇਹਨਾਂ ਦੇਤੀਆਂ ਪੁੱਤਾਂ ਕੋਲੇ ਹੋਣੀਆਂ ਚਾਹੀਦੀਆਂ ਸੀ ਉਹ ਸਾਡੇ ਕੋਲੇ ਆ ਗਿਆ ਬਸ ਆ ਹੀ ਫਰਕ ਹੈ ਬਸ ਇਹਨਾਂ ਨੂੰ ਵੇਖੋ ਬੈਗੇ ਯਾਰ ਇਹ ਤਾਂ ਸਾਡੇ ਧੀਆਂ ਪੁੱਤਾਂ ਵਾਸਤੇ ਰਜਰਬ ਰੱਖੀਆਂ ਹੋਈਆਂ ਸੀ ਗਾਹਾਂ ਪੁੱਤ ਪਤੀ ਜੇ ਸੌੜੇ ਜੀਂਝੇ ਪਹਾੜ ਦੀ ਗੋਹ ਚਲੀ ਜਾਂਦਾ ਕੋਮ ਅਪਾ ਤਾਂ ਹੱਥ ਖੜੇ ਕਰਤੇ ਸੀਗੇ ਪਬਲਿਕ ਦੇ ਤਾਂ ਵੀ ਇਹੀ ਆਇਆ ਕਰਨਗੇ ਬਸ ਵੀ ਹੋਂ ਕਰੀਏ ਕਿ ਇਹੀ ਆਉਂਦੇ ਹੁੰਦੇ ਨੇ ਇਹੀ ਆਇਆ ਕਰਨਗੇ ਚਲੋ ਪ੍ਰਮਾਤਮਾ ਨੇ ਮੇਰੇ ਵਰਗੇ ਨੂੰ ਸਮੱਤ ਬਖਸ਼ਤੀ ਕਰ ਚਲੋ ਯਾਰ ਕੁਝ ਬਸ ਮੈਂ ਵੀ ਆਦਾ ਕਰੀਏ ਛੱਡ ਕੇ ਆਇਆ ਜੀ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਉਧਰ ਬਥੇਰੇ ਕਮਾਈ ਜਾਂਦਾ ਸੀ ਮੈਨੂੰ ਵੀ ਲੋੜ ਸੀ ਨਾਲੇ ਨਾਲੇ ਮੈਨੂੰ ਇਹ ਇਹੀ ਪੈਸੇ ਦਿੰਦੇ ਸੀ ਇਹੀ ਤਾੜੀਆਂ ਮਾਰਦੇ ਸੀ ਤੇ ਨਾਲੇ ਬੱਲੇ ਬੱਲੇ ਉਹੀ ਚੈਨਲ ਜਦੋਂ ਮੈਂ ਆਉਂਦਾ ਸੀ ਉਹੀ ਚਿੱਟੀ ਵੀ ਚੈਨਲ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਪੰਜਾਬ ਦੀ ਸ਼ਾਨ ਹੁਣ ਉਹੀ ਚੱਲਣ ਕਹਿੰਦਾ ਇਹ ਬੰਦਾ ਹੀ ਬਹੁਤ ਮਾੜਾ ਹੈ ਬਹੁਤ ਗੰਦਾ ਬੰਦਾ ਮਾੜਾ ਹੈ ਕਿਉਂਕਿ ਮੈਂ ਉਧੋਂ ਇਹਨਾਂ ਦੇ ਕੁਰਸੀਆਂ ਨੂੰ ਖਤਰਾ ਨਹੀਂ ਸੀ ਨਾ ਸਮਝ ਗਾਓਗੇ ਕਿਹੜਾ ਚੈਨਲ ਹੈ ਹੋਊ ਤੇ ਕਦੇ ਵੀ ਹੋਣੇ ਦਿਖਾਉਣੇ ਨਹੀਂ ਇਹ ਨਹੀਂ ਦਿਖਾਉਂਦੇ ਇਹ ਕੱਟ ਦੇਣਗੇ ਇਹ ਕੱਟ ਦੋ ਇਹ ਕੱਟ ਦੋ ਜੇ ਥੋੜਾ ਜਿਆਦਾ ਸੱਚਾ ਕੱਟ ਦੋ ਸੋ ਪਤਾ ਕੀ ਹੈ ਜਿਹੜਾ ਸੁਨਿਆਰਾ ਉਹ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਸਕਦਾ ਪਰ ਤਾਂਬੇ ਤੇ ਪਿੱਤਲ ਨੂੰ ਸੋਨਾ ਨਹੀਂ ਬਣਾ ਸਕਦਾ ਬਥੇਰੇ ਤਰੀਫ ਕਰਕੇ ਦੇਖ ਲਈ ਉਹਨਾਂ ਨੇ ਆਪਦੇ ਮਾਲਕਾਂ ਦੀ ਉਹ ਚੈਨਲ ਵਾਲੇ ਨੇ ਨਹੀਂ ਬਣਾ ਸਕੇ ਕੋਈ ਕੁਝ ਕੋਈ ਤੋ ਕਾਬਲੀਅਤ ਹੀ ਹੈ ਨਹੀਂ ਕੀ ਕਰੀਏ ਫਿਰ ਉਹਨੂੰ ਬਥੇਰੇ ਲੇਖ ਲਿਖ ਕੇ ਦੇਖ ਲੇ ਖਵਾਰਾਂ ਨੇ ਆਹਾ ਆਹਾ ਇਹ ਹੀ ਆਉਣਗੇ ਹੁਣ ਤਾਂ 25 ਸਾਲ ਪਤਾ ਨਹੀਂ ਕਿ ਅੱਜ 25 ਬੰਦੇ ਆਏ ਨਹੀਂ ਭਾਈ ਅੱਜ 25 ਬੰਦੇ ਆਏ ਨਹੀਂ ਇਹ ਕੁਦਰਤ ਹੈ ਜੀ ਪਰਮਾਤਮਾ ਉਹਨੂੰ ਸਮਝਦੇ ਕੱਖ ਨਹੀਂ ਏ ਉਹ ਕਹਿੰਦੇ ਰੱਬ ਕੀ ਹੈ ਉਹਨੇ ਤਾਂ ਮੱਥਾ ਲਾਈ ਬੈਠੇ ਨੇ ਫਿਰ ਉਹ ਦਖਾਂਦਾ ਰੱਬ ਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਣ ਦੀ ਬਹੁਤ ਬਰੀਕ ਹੈ ਜੀ ਨੱਕ ਸੋਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਪਰ ਮੱਤ ਵੱਜਣ ਦੀ ਪਤਾ ਨਹੀਂ ਕੀ ਹੋ ਜਾਂਦਾ ਕੁਦਰਤੀ ਲੋਕ ਆਪੇ ਕਹਿਣ ਲੱਗੇ ਚੰਗਾ ਭਲਾ ਘਰ ਸੀ ਯਾਰ ਦੇਖ ਲੈ ਦਿਨਾਂ ਚ ਉੱਜੜ ਗਿਆ ਆਪਾਂ ਪਿੰਡਾਂ 'ਚ ਵੀ ਆਪਾਂ ਕਹਿੰਦੇ ਰਹਿੰਦੇ ਦੇਖਦੇ ਹਾਂ ਕੋਈ ਮਾੜਾ ਮਾੜੀ ਲਾ ਦੇ ਨਿਕਲਿਆ ਹੋਵੇ ਵੀ ਕਿੰਨਾ ਵਧੀਆ ਘਰ ਸੀ ਦੇਖ ਲੈ ਦਿਨਾਂ ਚ ਯਾਰਤਾ ਬਈ ਮਤ ਵੱਜਣ ਦੀ ਹੈ ਫਿਰ ਤੁਸੀਂ ਅੱਜ ਨਵੀਆਂ ਨੌਕਰੀਆਂ ਲੈ ਕੇ ਚੱਲੇ ਹੋ ਜਦੋਂ ਤੁਹਾਡੇ ਕੋਲੇ ਕੋਈ ਬੰਦਾ ਆਊਗਾ ਕਿਸੇ ਵੀ ਪੋਸਟ ਤੇ ਬੈਠੇ ਹੋਗੇ ਬੜੀ ਉਮੀਦ ਨਾਲ ਆਊਗਾ ਕੋਈ ਤੁਹਾਡੇ ਉਸ ਫਾਰਮ ਤੇ ਸਾਈਨ ਕਰਨ ਨਾਲ ਜਾਂ ਤੁਹਾਡੇ ਉਹਨੂੰ ਕੋਈ ਅਬਦੇ ਦਸਕਤਾ ਨਾਲ ਜਾਂ ਮੋਹਰ ਲਾ ਕੇ ਕੀ ਪਤਾ ਉਹਦੀ ਜ਼ਿੰਦਗੀ ਚ ਕਿੱਡਾ ਵੱਡਾ ਬਦਲਾਅ ਆ ਸਕਦਾ ਹੈ ਉਹਦੀ ਜ਼ਿੰਦਗੀ ਬਦਲ ਸਕਦੀ ਕੰਮ ਛੋਟਾ ਵੱਡਾ ਨਹੀਂ ਹੁੰਦਾ ਕੋਈ ਸਭ ਦੀ ਇਮਿਹਤ ਵੀ ਬਣਾਉਣੀ ਹੈ ਦਫਤਰ ਚ ਇਹ ਨਹੀਂ ਹੈਗਾ ਵੀ ਆਏ ਤੇ ਗਏ 9 ਤੋਂ 5 1 ਵਜੇ ਲੰਚ ਸ਼ੁਰੂ ਹੋ ਗਿਆ 3 ਵਜੇ ਤੱਕ ਲੰਚ ਚੱਲਿਆ 4:30 ਵਜੇ ਤੱਕ ਤੀਲੀ ਜੀ 4:00 ਵਜੇ ਕਹਿੰਣਾ ਚਾਹ ਪੀ ਲਈਏ ਘਟ ਜੋ 4 ਘੰਟੇ ਤਿੰਨ ਘੰਟੇ ਰੋਟੀ ਖਾਈ ਜਾਣੀ ਲੋਕ ਉੱਥੇ ਇਕੱਠੇ ਬੈਠੇ ਰਹਿੰਦੇ ਆ ਯਾਰ ਖਾਣ ਯਾਰ ਠੀਕ ਹੈ ਨਾ ਤਾਂ ਹੀ ਉਹ ਹੀ ਟਾਈਮ ਚੇਂਜ ਕਰਕੇ ਦੇਖਿਆ ਸੀਗਾ ਵੀ ਰੋਟੀ ਘਰੂ ਖਾ ਕੇ ਲੈ ਚਲ ਜਾ ਕੋਈ ਨਹੀਂ ਵੀ ਉਹ ਜਿਹੜਾ 2-3 ਘੰਟੇ ਬੱਜ ਜਾਣ ਕਾਮਯਾਬੀ ਤਰੀਕਾ ਉਹ ਸੋ ਪਬਲਿਕ ਜਿਹੜੀ ਆ ਉਹਨੂੰ ਪ੍ਰੇਫਰ ਕਰੋਗੇ ਤਾਂ ਲੋਕੀ ਦੁਆਵਾਂ ਦੇਣਗੇ ਦੋ ਕਿਸਮ ਦੇ ਬੰਦੇ ਹੁੰਦੇ ਆ ਜੀ ਜਾਂ ਤਾਂ ਇੱਕ ਜਦੋਂ ਦੁਨੀਆ ਤੋਂ ਜਾਂ ਦੁਨੀਆ ਤੋਂ ਹਰੇਕ ਨੇ ਜਾਣਾ ਜਦੋਂ ਲੋਕ ਇਹ ਕਹਿੰਦੇ ਆ ਸ਼ੁਕਰ ਆ ਯਾਰ ਬੰਦਾ ਵਧੀਆ ਨਹੀਂ ਸੀ ਚਲੋ ਬਲਾਲੇ ਰੱਬ ਨੇ ਕਈ ਅਜੇ ਵੀ ਹੁੰਦੇ ਨੇ ਜਿਨ੍ਹਾਂ ਤੇ ਮਤਲਬ ਲੋਕ ਕਹਿੰਦੇ ਨੇ ਯਾਰ ਆ ਤਾਂ ਰੱਬ ਨੇ ਵੀ ਜ਼ੁਲਮ ਕੀਤਾ ਇਹੋ ਜਿਹੇ ਬੰਦੇ ਨਹੀਂ ਜਾਣੇ ਚਾਹੀਦੇ ਸੀ ਐਦਾਂ ਹੀ ਮੁਲਾਜ਼ਮ ਹੁੰਦੇ ਆ ਕਈ ਮੁਲਾਜ਼ਮਾਂ ਬਾਰੇ ਇਹ ਹੁੰਦਾ ਯਾਰ ਵੀ ਸ਼ੁਕਰ ਹੈ ਦੀ ਬਦਲੀ ਹੋ ਗਈ ਯਾਰ ਇੱਥੋਂ ਬੜਾ ਇਹਨੇ ਖੂਨ ਚੂਸਿਆ ਯਾਰ 5 ਸਾਲ ਇੱਥੇ ਕਈਆਂ ਬਾਰੇ ਜਦੋਂ ਬਦਲੀ ਹੋ ਜੇ ਧਰਨੇ ਦਿੰਦੇ ਆ ਲੋਕ ਵੀ ਨਾ ਨਾ ਇੰਨਾ ਬਦਲੋ ਜੀ ਇਹ ਬੰਦਾ ਬੋਗਦੀ ਦੇਖ ਲਓ ਹੁਣ ਕਿਹੜਾ ਬਣਨਾ ਥੋੜੇ ਤੇ ਸੋ ਇਸ ਕਰਕੇ ਅਬ ਦੀ अहमियत जरूर ਬਣਾਓ ਦਫਤਰ ਚ ਕਿ ਤੁਹਾਡਾ ਇੱਕ ਤੁਹਾਡੇ ਬਿਨਾ ਸਰੇ ਨਾ ਐਲਨ ਐਲਨ ਮਸਕ ਜਿਹੜਾ ਦੁਨੀਆ ਦਾ ਅਮੀਰ ਬੰਦਾ ਹੈ ਉਹਦੇ ਦਫਤਰ ਚ ਇੱਕ ਗੋਰੀ ਕੰਮ ਕਰਦੀ ਸੀ ਅਸਤੀਫਾ ਦੇਣ ਆਵੀ ਕਹਿੰਦੀ ਜੀ ਮੈਂ ਰਿਜ਼ਾਈਨ ਕਰਨਾ ਉਹ ਕਹਿੰਦਾ ਵੀ ਕਿੱਥੇ ਕੰਮ ਕਰਦੀ ਹੈ ਕਹਿੰਦੀ ਮੈਂ ਹੈੱਡ ਆਫਿਸ ਚ ਕੰਮ ਕਰਦੀ ਅੱਛਾ ਕੀ ਨਾ ਹੈ ਹਾਂ ਨਾ ਅੱਛਾ ਕੋਈ ਨਹੀਂ ਕਹਿੰਦਾ ਰੱਖ ਦੇ ਉਹਨੂੰ 1 ਲੱਖ ਡਾਲਰ ਦਾ ਚੈੱਕ ਕੱਟ ਕੇ ਦੇਦਾ ਕਹਿੰਦਾ ਦੁਨੀਆ ਦਾ ਟੂਰ ਲਾਇਆ ਫਿਰ ਸੋਚਦਾ ਮੈਂ ਤੇਰੇ ਸਤੀਫੇ ਬਾਰੇ ਉਹਨੇ ਆਖਿਆ ਲਿਆ ਕੰਮ ਬਣ ਗਿਆ ਨਾਲ ਤਸਦੀਫਾ ਹੋ ਗਿਆ ਨਾਲੇ ਲੱਖ ਰੁਪਏ ਡਾਲਰ ਮਿਲ ਗਿਆ ਦੁਨੀਆ ਘੁੰਮਿਆ ਉਹ ਗਈ ਘੁੰਮਣ 1.5 ਤੋਂ 2 ਮਹੀਨੇ ਬਾਅਦ ਆ ਗਈ ਕਹਿੰਦੀ ਮੈਂ ਉਹੀ ਆ ਜਿਹੜੀ ਦੁਨੀਆ ਘੁੰਮਣ ਭੇਜੀ ਸੀ ਤੁਸੀਂ ਤੇ ਮੇਰੇ ਸਤੀਫੇ ਦਾ ਕੀ ਬਣਾਈ ਉਹ ਕਹਿੰਦਾ ਠੀਕ ਜਿਹਾ ਪਿਆ ਸੀ ਹਾਂ ਪਿਆ ਲੈ ਕਹਿੰਦਾ ਅਸੈਪਟਡ ਸਵੀਕਾਰ ਉਹ ਕਹਿੰਦੀ ਜੀ ਸਵੀਕਾਰ ਹੀ ਕਰਨਾ ਸੀ ਉਸ ਦਿਨ ਹੀ ਕਰ ਲੈਂਦੀ ਜੀ ਮੈਨੂੰ ਲੱਗਦਾ ਤੁਹਾਨੂੰ ਕੋਈ ਗੱਲ ਹੈ ਵੀ ਕੀ ਇਹਦੇ ਨਾਲ ਮੈਨੂੰ ਸਮਝ ਨਹੀਂ ਆਈ ਤੁਹਾਡੇ ਸਾਈਡੀ ਇਹਦੀ ਉਹ ਕਹਿੰਦਾ ਜਦੋਂ ਤੂੰ ਉਸ ਦਿਨ ਸਤੀਫਾ ਦੇਣ ਆਈ ਸੀ ਨਾ ਮੈਨੂੰ ਇਹ ਪਤਾ ਨਹੀਂ ਸੀਗਾ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਐਹਮियत ਹੈ ਕਹਿੰਦਾ ਮੈਂ ਤੈਨੂੰ ਭੇਜਦਾ ਅਸਤੀਫਾ ਤੇਰਾ ਰੱਖ ਲਿਆ ਪਰ ਤੈਨੂੰ ਭੇਜਦਾ ਜੇ ਕਹਿੰਦਾ ਤਿੰਨ ਚਾਰ ਦਿਨਾਂ 'ਚ ਤੂੰ ਤਰਥੱਲੀ ਮੱਚ ਜਾਂਦੀ ਦਫ਼ਤਰ 'ਚ ਮੇਰੇ ਕੋਲ ਆਉਂਦੀ ਮੇਰੇ ਦਫ਼ਤਰ ਦੇ ਵੀ ਉਹ 4-5 ਦਿਨ ਤੋਂ ਆਈ ਨਹੀਂ ਜੀ ਉਹ ਸਾਰੀਆਂ ਫਾਈਲਾਂ ਰੁਕੀਆਂ ਪਈਆਂ ਨੇ ਦਫ਼ਤਰ ਦਾ ਸਾਰਾ ਕੰਮ ਰੁਕਿਆ ਪਿਆ। ਕਹਿੰਦਾ ਮੈਂ ਤੈਨੂੰ ਚਾਰ ਵਾਰ ਪੰਜ ਦਿਨਾਂ ਬਾਅਦ ਫੋਨ ਕਰਕੇ ਵਾਪਸ ਬੁਲਾ ਲੈਣਾ ਸੀ। ਵੀ ਤੇਰੀ ਤਨਖਾਹ ਬਤਾ ਦਾਂਗੇ ਜਾਂ ਕੁਝ ਵੀ ਤੂੰ ਆ ਜਾ ਵਾਪਸ। ਕਹਿੰਦਾ ਪੌਣੇ ਦੋ ਮਹੀਨੇ ਹੋ ਗਏ ਮੈਨੂੰ ਕਿਸੇ ਨੇ ਤੇਰੇ ਬਾਰੇ ਦੱਸਿਆ ਹੀ ਨਹੀਂ ਵੀ ਤੂੰ ਆਈ ਏ ਜਾਂ ਨਹੀਂ ਆਈ। ਕਹਿੰਦਾ ਭਜੀ ਨજર ਸਰ ਗਿਆ ਵਾ ਵੀ ਸਰ ਜੂ ਜਾ ਪਾ ਚ। ਠੀਕ ਹੈ ਨਾ? ਸ ਦਫ਼ਤਰ ਚ ਇੱਕ ਥੋੜੀ ਅਹਿਮੀਅਤ ਹੋਵੇ ਵੀ ਜਿੱਦ ਤੁਸੀਂ ਨਾ ਆਵੋ ਤਾਂ ਮਤਲਬ ਦਫ਼ਤਰ ਨੂੰ ਲੱਗੇ ਵੀ ਅੱਜ ਕੋਈ ਕਾਟ ਆ ਯਾਰ। ਠੀਕ ਹੈ ਨਾ? ਸਰ ਤਾਂ ਕਿਸੇ ਵੀ ਨਾ ਵੀ ਜਾਂਦਾ ਇਹ ਤਾਂ ਦੁਨੀਆ ਤਾਂ ਚੱਲੀ ਜਾਣੀ ਆ ਪਰ ਘਟੋ ਘਟੇ ਇਹ ਹੋਵੇ ਜਿੱਦੋਂ ਜਿੱਥੇ ਤੇ ਬੈਠੇ ਹੋ ਉਹਦੀ ਐਮੀਅਤ ਉਹਦੇ ਦੀ ਜਿਹੜੀ ਆ ਉਹ ਕਾਇਮ ਰੱਖੋ ਔਰ ਐਥੋਂ ਤੁਹਾਨੂੰ ਭੇਜ ਰਿਆਂ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਸਟੇਸ਼ਨਾਂ ਤੇ ਬਿਨਾਂ ਰਿਸ਼ਵਤ ਤੋਂ ਬਿਨਾਂ ਸ਼ਿਫਾਰਿਸ਼ ਤੋਂ ਇਹੇ ਕੰਮ ਦੀ ਬਿਲਕੁਲ ਇਹੀ ਉਮੀਦ ਲੈ ਕੇ ਕਿ ਜਿੱਥੇ ਜਾ ਕੇ ਕੰਮ ਕਰੋਗੇ ਉੱਥੇ ਵੀ ਆਹੀ ਫਾਰਮੂਲਾ ਲਾਉਂਗੇ ਬਿਨਾਂ ਸ਼ਿਫਾਰਿਸ਼ ਤੋਂ ਤੇ ਬਿਨਾਂ ਪੈਸੇ ਲੋਕਾਂ ਦੇ ਕੰਮ ਕਰੋਗੇ ਦੁਆਵਾਂ ਮਿਲਣਗੀਆਂ ਔਰ ਦੁਆਵਾਂ ਦਾ ਕਿਸੇ ਵੀ ਕਰੰਸੀ ਮੇ ਕੋਈ ਮੁੱਲ ਨਹੀਂ ਹੁੰਦਾ ਦੁਨੀਆ ਕਿਸੇ ਕਰੰਸੀ ਚ ਦੁਆਵਾਂ ਦਾ ਤੇ ਅਸ਼ੀਰਵਾਦਾਂ ਦਾ ਮੁੱਲ ਨਹੀਂ ਪਿਆ ਹਜੇ ਤੱਕ ਕਿ ਇਹਦਾ ਮੁੱਲ ਕੀ ਹੈ ਕਿਸੇ ਕਰੰਸੀ ਚ ਸੋ ਜਿਹਦੇ ਕੋਲੇ ਇਹੋ ਜੀ ਕਰੰਸੀ ਹੋਵੇ ਫਿਰ ਉਹ ਤੋਂ ਵੱਡਾ ਅਮੀਰ ਵੀ ਹੈ ਨਹੀਂ ਕੋਈ ਸੋ ਬਹੁਤ-ਬਹੁਤ ਤੁਹਾਨੂੰ ਵਧਾਈਆਂ ਇੱਕ ਵਾਰ ਫੇਰ ਬਹੁਤ-ਬਹੁਤ ਮੁबारकਾ ਉੱਚਾ ਸਿੰਬੋਲਿਕ दस दस मेरे ख्याल से दस ग्यारह दस ग्यारह जोड़े ने मैं अपने हथी नियुक्ति पत्र दे दूंगा बाकी सारे इतने बैठे रहे इतों ही सारे मिलने कल कल तो उस तो बाद फिर तो अगे अगली जिंदगी ली मिला लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे ਕਿਸੇ ਨਾ ਕਿਸੇ ਮੋੜ ਤੇ ਮਿਲਦੇ ਰਵਾਂਗੇ ਜਿੱਥੇ ਵੀ ਹੋਵਾਂਗੇ ਕਦੇ ਪਿੰਡ ਚ ਆ ਜੀ ਆ ਕੀ ਪਤਾ ਪਿੰਡ ਚ ਆ ਜੀ ਤੁਹਾਡੇ ਕੀ ਪਤਾ ਤੁਹਾਡੇ ਕਿਤੇ ਦਫ਼ਤਰ ਚ ਆ ਜੀ ਯਾਦ ਜ਼ਰੂਰ ਕਰਾ ਦਿਓ ਕਿ ਮੈਂ ਉਹੀ ਆ ਜੀ ਉਦਿਆਂ ਵਾਲਾ ਜੀ ਬਸ ਤੈਨੂੰ ਥੈਂਕ ਯੂ ਧੰਨਵਾਦ ਬਹੁਤ ਬਹੁਤ ਬਧਾਈਆਂ ਬਾਰ ਸਰ ਬਹੁਤ ਬਹੁਤ ਸ਼ੁਕਰੀਆ ਜੀ ਪਿਛਲੇ 5-7 ਮਿੰਟ ਜਿਹੜੀ ਤੁਸੀਂ ਹੌਸਲਾ ਫਜਾਈ ਚੰਗੇ ਸ਼ਬਦ ਚੰਗੇ ਵਿਚਾਰ ਚੰਗੇ ਖਿਆਲ ਪੇਸ਼ ਕੀਤੇ ਨੇ ਸਭ ਦੇ ਚਿਹਰੇ ਬਹੁਤ ਖੁਸ਼ ਤੇ ਦੇਖਣ ਵਾਲੇ ਸੀ ਜੀ ਇਸ ਤੋਂ ਪਹਿਲਾਂ ਕਿ ਅਸੀਂ ਜਿਹੜੇ ਕੈਂਡੀਡੇਟਸ ਨੂੰ ਸਰ ਨੇ ਕਿਹਾ ਸਿੰਬੋਲਿਕ ਸਰ ਨੇ ਲੈਟਰ ਦੇਣੇ ਨੇ ਉਹਨਾਂ ਦੇ ਮੈਂ ਨਾਮ ਬੋਲ ਰਿਹਾ ਜੀ ਸੀਕੁਐਂਸ ਵਾਈਜ਼ ਆਦਿਓ ਸਰ ਪਹਿਲਾਂ 7 ਜਾਣੇ ਹਾਇਰ ਐਜੂਕੇਸ਼ਨ ਦੇ ਨੇ ਜੀ ਬਲਵਿੰਦਰ ਸਿੰਘ ਚਾਲ ਡਾਕਟਰ ਅਲਕਾ ਕਲਿਆਨ संगीता मैदान पे ही खड़े हो जी असि ग्रुप फोटो करनी है इस तो बात। संगीता मैदान नेहा सेतिया अमरजीत कौर ਅਮਨਦੀਪ ਸਿੰਘ ਬੰਗੇਰਾ ਰੁਪਿੰਦਰ ਕੌਰ ਇਸ ਤੋਂ ਬਾਅਦ ਟੈਂਡੂ ਵਿਕਾਸ ਤੇ ਪੰਚਾਇਤ ਮਹਿਕਮੇ ਦੇ ਨੇ ਜੀ ਫਤਿਹਜੀਤ ਸਿੰਘ मवीर सिंह गरेवाल सिमरन पाल सिंह राजप्रीत कौर पुण्यता धीमान ਇਹਨਾਂ ਨੂੰ 1 ਸਾਲ ਦੇ ਵਿੱਚ ਦੂਜੀ ਨੌਕਰੀ ਮਿਲੀ ਹੈ ਜੀ। ਇਸ ਤੋਂ ਬਾਅਦ ਸਾਇੰਸ ਟੈਕਨੋਲੋਜੀ ਦੇ ਸ਼ੋਭਕਰਮਨ ਸਿੰਘ ਰੰਧਾਵਾ ਅਮਨ ਜੋਤਕੌਰ ਗੁਰਮੀਤ ਸਿੰਘ ਗਰਮੀ ਇਟਸਿੰਗ ਇਹਨਾਂ ਸਾਰੇ ਕੈਂਡੀਡੇਟਸ ਨੂੰ ਬੇਨਤੀ ਹੈ ਜੀ ਕਿ ਫਰੰਟ ਤੋਂ ਇੱਕ ਗਰੋ ਫੋਟੋ ਲਈ ਆ ਜਾਓ ਸਰ ਆਪੋ ਆਪਣੀਆਂ ਸੀਟਾਂ ਲੈ ਲਿਓ ਜੀ ਤਾਰਨੁਮਾ ਬੇਨਤੀ ਕਰਦਾ ਜੀ ਪਿੰਡੂ ਵਿਕਾਸ ਵਿਕਾਸ ਤੇ ਪੰਚਾਇਤ ਮੰਤਰੀ ਸ਼੍ਰੀ ਤਰਨੁਪ੍ਰੀਤ ਸਿੰਘ ਸੌਣ ਜੀ ਨੂੰ ਕਿ ਉਹ ਪ੍ਰੋਗਰਾਮ ਦੇ ਡਾਇਸ ਤੇ ਆ ਕੇ ਵੋਟ ਆਫ ਥੈਂਕਸ ਕਰਨ ਜੀ ਪਰਮ ਸਤਿਕਾਰਯੋਗ